ਸਾਰੇ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੁਰਨਾਜ ਵਾਸਤੇ ਇੱਕ surprise ਆ। ਅਸਲ 'ਚ ਉਹ ਗਲੀ 'ਚ ਬੱਚਿਆਂ ਕੋਲ ਬਾਈਕ ਦੇਖ ਲਈ ਉਹਨੇ, ਉਹਨਾਂ ਬਾਈਕ ਨਵੀਂ ਲਿਆਂਦੀ ਹੈ ਤੇ ਗੁਰਨਾਜ ਵੀ ਜਿੱਦ ਕਰਨ ਦਿਆ। ਇਸ ਕਰਕੇ ਮੰਮੀ ਡੈਡੀ ਵੀ ਕਹਿੰਦੇ ਨੇ ਨਵੀਂ ਲਿਆ ਦਈਏ ਤੇ ਮੈਂ ਵੀ ਸੋਚਣ ਦਿਆ ਹਾਂ ਕਿ ਗੁਰਨਾਜ ਨੂੰ ਨਵੀਂ ਬਾਈਕ ਲਿਆ ਦਈਏ, ਪਰ ਕਿਰਨ ਕਹਿ ਰਹੇ ਨੇ ਵੀ ਅੰਗਦ ਦੀ ਪਈ ਹੈ ਤੇ ਪਹਿਲਾਂ ਉਹਨੂੰ ਦੇਖੋ, ਉਹਨੂੰ ਇਸਤੇਮਾਲ ਕਰ ਲੈਂਦੇ ਆ। ਅੱਜ ਹੁਣ ਉਹਨੂੰ ਲਾ ਕੇ ਦੇਖਦੇ ਆ ਉਹਦੀ ਕੀ ਕੰਡੀਸ਼ਨ ਆ, ਬਾਕੀ ਫੈਸਲਾ ਅੱਗੇ ਕਰਦੇ ਆ ਕਿ ਨਵੀਂ ਆਉਂਦੀ ਜਾਂ ਉਹ ਇਸਤੇਮਾਲ ਹੋਏਗੀ। ਆਓ ਦੇਖੀਏ ਫਿਰ।
ਗੁਰਨਾਜ ਦਾ ਮੋਟਰਸਾਈਕਲ ਤਿਆਰ ਹੋਣ ਡਿਆ।
ਗੁਰਨਾਜ ਬੜਾ ਖੁਸ਼ ਹੈ, ਕਿੱਡਾ ਹੈਰਾਨ ਹੋ ਕੇ ਵੇਖਣ ਡਿਆ ਗੁਰਨਾਜ।
ਵੇਖਣ ਡਈ ਵੀ ਮੇਰਾ ਵੀ ਹੈਗਾ, ਮੈਨੂੰ ਦਿੱਤਾ ਹੀ ਨਹੀਂ ਕਿਸੇ ਨੇ।
ਵੀਰ ਜੀ ਦਾ ਵੀਰ ਜੀ ਦਾ ਮੋਟਰਸਾਈਕਲ
ਇਹ ਇੱਥੇ ਧਿਆਨ ਹੈ, ਮੋਟਰਸਾਈਕਲ ਸਾਫ਼ ਹੋਣ ਡਿਆ ਹੈ। ਇਹ ਮੋਟਰਸਾਈਕਲ ਲੰਗਰ ਦਾ ਛੋਟੇ ਹੁੰਦੇ ਦਾ। ਇੱਥੇ ਸਾਡੀ ਗਲੀ 'ਚ ਬਾਹਰ ਇੱਕ ਬੱਚਾ ਮੋਟਰਸਾਈਕਲ ਲੈ ਕੇ ਆਇਆ ਕੱਲ ਪਰਸੋਂ ਦਾ। ਗੁਰਨਾਜ ਬੜੀ ਜਿੱਦ ਕਰਦੀ ਹੈ, ਡੈਡੀ ਨੂੰ ਲੈ ਕੇ ਉੱਥੇ ਖੜੀ ਰਹਿੰਦੀ ਹੈ ਕਿ ਮੈਂ ਚਲਾਉਣਾ ਹੈ।
ਤੁਰ ਤੁਰ ਕੇ ਜੱਬ ਚੱਲੀ ਆ ਮਗਰ ਮਗਰ ਉਹਨਾਂ ਦੇ।
ਫਿਰ ਇਸ ਕਰਕੇ ਆਪਾਂ ਇਹ ਕੱਢਿਆ ਹੁਣ। ਇਹ ਹੈ ਵੀਰ ਜੀ ਦਾ ਮੋਟਰਸਾਈਕਲ, ਹੁਣ ਗੁਰਨਾਜ ਚਲਾਏਗਾ। ਪਰ ਇਹਦੀ ਬੈਟਰੀ ਵਗੈਰਾ ਡੈੱਡ ਹੋ ਗਈ ਹੈ, ਵੇਖਦੇ ਹਾਂ ਜੇ ਠੀਕ ਹੋ ਸਕਦਾ ਉਹਨੇ। ਉਨੀ ਦੇਰ ਰੇੜੀ ਫਿਰੇਗੀ ਫਿਰ ਆਪੇ ਹੀ।
ਚੱਲ
ਬੈਟਰੀ ਬੂਟਰੀ ਤੇ ਮਿਲ ਹੀ ਜਾਏਗੀ।
ਸਾਰਾ ਕੁਝ ਮਿਲ ਜਾਣਾ।
ਮੈਂ ਕਿਹਾ ਦੂਜਾ ਮੋਟਰਸਾਈਕਲ ਵਾਲੀਆਂ ਰੱਖੀਆਂ ਜਾਣੀਆਂ।
ਕਿੰਨਾ ਕੁਝ ਹੋ ਗਿਆ ਹੈ। ਅਜੇ ਕੁਝ ਨਹੀਂ ਚੱਲਦਾ ਦਾ ਪਾਪਾ ਚਲਾ ਕੇ ਲਿਆਏਗਾ ਅੱਜ।
ਬਟਨ ਨੱਪ ਨੱਪ ਵੇਖਣ ਨਹੀਂ ਹੈ। ਮਿਊਜ਼ਿਕ ਨਹੀਂ ਚੱਲਦਾ ਇਹਦਾ, ਬੈਟਰੀ ਖਰਾਬ ਹੈ।
ਚਲਾਵਾਂਗੇ ਪੁੱਤ, ਸਭ ਕੁਝ ਚਲਾ ਦਾਂਗੇ। ਐ ਵਧੀਆ ਬਣਦਾ। ਵੀਰ ਜੀ ਨੇ ਬੜੀ ਕੁੱਤੇ ਖਾਣੀ ਕੀਤੀ ਹੈ। ਇੱਥੇ
ਨਹੀਂ, ਪਹਿਲਾਂ ਤੇ ਉਹਨੇ ਬੜੇ ਪਿਆਰ ਨਾਲ ਚਲਾਇਆ, ਜਦੋਂ ਉਹਨੂੰ ਥੋੜੀ ਸਮਝ ਆ ਗਈ ਨਾ, ਫਿਰ ਉਹ ਮਕੈਨਿਕੀ ਕਰਨ ਲੱਗ ਗਿਆ।
ਖੁਸ਼ੀ ਹੋ ਗਈ ਸਾਰੀ, ਸਾਰੀ ਖਿੜ ਗਈ ਹੈ।
ਹਾਂ,
ਬਾਹਰ ਚਲੀਏ ਹੁਣ, ਬਾਹਰ ਠੰਡ ਬੜੀ, ਬਾਹਰ ਨਹੀਂ ਜਾਣਾ।
ਉੱਥੇ ਚੱਲ, ਬਾਹਰ ਨਹੀਂ ਜਾਣਾ, ਠੰਡ ਬੜੀ, ਠੰਡੋ ਬੜਾ ਜੇ।
ਬਾਹਰ ਚਲੋ, ਉਹਨੂੰ ਵੀ ਟੋਰਾ ਮਾਰਨੀ ਹੈ ਬਾਹਰ ਜਾ ਕੇ, ਮੇਰਾ ਮੋਟਰਸਾਈਕਲ ਹੈ।
ਬਾਬਾ ਜੀ, ਇੱਕ ਗੱਲ ਹੈ ਨਾ,
ਅੰਗਦ ਵੇ, ਤੇਰਾ ਨਿੱਕਾ ਜਿਹਾ ਮੋਟਰਸਾਈਕਲ।
ਤੇਰੀ ਮੋਟਰ ਚਲਾ ਕੇ ਵੇਖ ਲਿਆ ਮੈਂ ਤੇ ਡੋਬ ਡੂਬ ਵੀ ਦਿੱਤਾ ਸੀ ਪਾਣੀ ਪੂਣੀ।
ਹੂਟੇ ਦਿਓ ਥੋੜੀ ਦੇਰ ਇਹਨੂੰ ਇੱਥੇ ਰੇੜ ਕੇ, ਅੰਗੀ ਹੌਲੀ ਦਿਓ।
ਚਲੋ ਹੈਂਡਲ ਘੁਮਾਓ, ਹੈਂਡਲ ਘੁਮਾਓ, ਹੈਂਡਲ ਘੁਮਾਓ।
ਨਵਾਂ ਦੀ ਪੈਰ ਧਰ, ਸਿੱਧਾ ਕਰੋ,
ਇੱਧਰ ਓਏ ਦੂਜੇ ਪਾਸੇ, ਓਏ ਘੁਮਾਓ ਹੈਂਡਲ।
ਮੇਰੇ ਵੱਲ ਨੂੰ ਕਰੋ ਹੋਰ। ਇਹ ਮੰਮਾ ਦੀਆਂ ਲੱਤਾਂ 'ਚ।
ਸਿੱਧਾ ਕਰੋ, ਸਿੱਧਾ।
ਲਓ, ਅਸੀਂ ਆਪ ਹੀ ਕਾਕੇ ਬਣ ਜਾਂਦੇ ਆ ਨਾਲ।
ਵੀਰ ਜੀ ਨਿੱਕਾ ਕਾਕਾ।
ਹਾਂ ਵੀ ਨਟ ਵੇਖਿਆ ਢਿੱਲਾ ਜੇ ਇਹਦਾ।
ਉਹ ਕੀ ਬੱਬਣ ਡਿਆ ਵਿੱਚ? ਇਹਨਾਂ ਦੇ ਪਾਪਾ ਅੰਗਦ ਦੀ ਪੱਗ ਤਿਆਰ ਕਰਨ ਦੇ, ਸਕੂਲ ਦੀ ਰੈਡੀ ਹੋਣਾ
ਅੰਗਦ ਨੂੰ ਆਪਣੀ ਚੀਜ਼ਾਂ ਵੇਖ ਕੇ ਬੜਾ ਕੀੜਾ ਉੱਠਣ ਲੱਗ ਪੈਂਦਾ ਵਾ।
ਹੈ। ਹੈ ਅੰਗਦ, ਐਵੇਂ ਹੈ? ਨਿੱਕੇ ਹੋਣ ਨੂੰ ਜੀ ਕਰਨ ਲੱਗ ਜਾਂਦਾ।
ਆਹ ਖੱਬਾ ਬਘਾਟਾ ਲਾ ਮੈਂ ਆਏਗਾ ਵੀਡੀਓ ਵਾਲੇ ਉੱਤੇ ਕਾਗਜ਼ ਲਾ ਛੜੇ ਗਏ ਨੇ।
ਹਜੇ ਕਹਿੰਦਾ ਮੈਨੂੰ ਪਿਆਰ ਨਹੀਂ ਕਰਦੇ। ਗੁਰਨਾਜ ਆਪਣਾ ਮੋਟਰਸਾਈਕਲ ਸਾਫ਼ ਕਰਨ ਡਿਆ। ਹੋ ਗਿਆ ਸਾਫ਼? ਹੋਰ ਸਾਫ਼ ਕਰ ਲਓ। ਕਿੰਨਾ ਚਾਅ ਚੜਿਆ।
ਡਾਂਸਿੰਗ ਡਾਂਸਿੰਗ ਹੋਣ ਡਈ ਹੈ ਗੁਰਨਾਜ ਨਾ। ਹੁਣ ਜਿਹੜੇ ਕਾਰਟੂਨ ਆਉਂਦੇ ਨੇ ਨਾ, ਉਹਨਾਂ ਦੇ ਐਕਸ਼ਨ ਕਾਪੀ ਕਰਨ ਲੱਗ ਗਿਆ। ਹੁਣ ਇਹਨੂੰ ਸਮਝ ਆਉਣ ਲੱਗ ਗਈ ਹੈ ਥੋੜੀ ਥੋੜੀ ਕਿ ਉਹ ਕੀ ਕਰਦੇ ਪਏ ਨੇ, ਉਵੇਂ ਹੀ ਰਿਸਪੌਂਸ ਦਿੰਦਾ ਅੱਗੋਂ।
ਸੋਹਣਾ ਹੈ ਗੁਰਨਾਜ, ਸੋਹਣਾ ਹੈ।
ਬਸ ਇਦਾਂ ਹੀ ਮਸਤੀਆਂ ਚੱਲਦੀਆਂ ਰਹਿੰਦੀਆਂ।
ਹਾਂਜੀ।
ਗਏ ਸੀ ਗੁਰਨਾਜ ਵਾਸਤੇ, ਧੁੱਪੇ ਹੀ ਲੰਮੇ ਪੈ ਗਏ ਆ ਕੇ। ਠੰਡ ਲੱਗੀ ਹੋਣੀ ਹੈ, ਠੰਡ ਲੱਗੀ ਹੈ। ਦੇ ਆਏ ਬਾਈਕ ਠੀਕ ਕਰਨੇ?
ਦੇ ਆਇਆ, ਸ਼ਾਮ ਤੱਕ ਹੋ ਜਾਏਗੀ ਠੀਕ।
ਬਣ ਜੇਗੀ।
ਹਾਂ ਮੈਂ ਨਵੀਂ ਬਣਾ ਦਿਆਂਗਾ ਮੈਂ, ਠੀਕ ਹੈ।
ਚਲੋ ਵਧੀਆ। ਆ ਲਓ ਸਪਰਾਊਟ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਗੁਰਨਾਜ ਦਾ ਮੋਟਰਸਾਈਕਲ ਠੀਕ ਕਰਾਉਣ ਵਾਸਤੇ ਲਿਆਂਦਾ ਸੀ, ਬੈਟਰੀਆਂ ਪੈ ਰਹੀਆਂ ਨੇ ਇਹਦੀਆਂ। ਬਸ ਹੁਣ ਬੈਟਰੀਆਂ ਪੈ ਨੇ, ਬਾਕੀ ਠੀਕ ਹੋ ਗਿਆ। ਇਹ ਹੁਣ ਆਪੇ ਚੱਲਿਆ ਕਰੇਗਾ। ਹੁਣ ਚਲਾ ਕੇ ਦੇਖਦੇ ਆ, ਚੈੱਕ ਕਰਦੇ ਆ।
ਇਹਦਾ ਔਨ ਆਫ ਵਾਲਾ ਨਹੀਂ ਲਾਇਆ ਬਟਨ? ਉਹ ਵੀ ਲਾ ਦੇਣਾ ਨਾ, ਔਨ ਆਫ ਹੋ ਜੇ। ਇਦਾਂ ਤੇ ਕਰੰਟ ਚੱਲਦਾ ਰਿਹਾ ਕਰਨਾ। ਅੱਛਾ, ਸੈਂਟਰ 'ਚ। ਚਲੋ ਜੀ, ਰੈਡੀ ਹੋ ਗਿਆ ਸਾਰਾ ਕੰਮ, ਓਕੇ ਆ। ਲਾ ਦੋ ਸੀਟ ਬਈ।
ਲਓ ਜੀ, ਗੁਰਨਾਜ਼ ਦੀ ਬਾਈਕ ਆ ਗਈ ਏ। ਰਿਐਕਸ਼ਨ ਵੇਖੋ ਗੁਰਨਾਜ਼ ਦੇ।
ਹਾਂ, ਕੋਈ ਨਹੀਂ, ਪੀ ਪੂ ਚੱਲੀ ਇਹਦਾ ਹਾਰਨ ਹੁਰਨ ਕੋਈ।
ਚੀਜ਼ਾਂ ਦੇ ਮੁੜ ਕੇ ਪੈਂਦੀਆਂ ਨੇ।
ਹੈਂ?
ਇਹ ਚੀਜ਼ਾਂ ਦੇ ਮੁੜ ਕੇ ਪੈਂਦੀਆਂ।
ਅੱਛਾ, ਮੈਂ ਵੀ ਚੱਲਦਾ ਹੋ ਗਿਆ ਹੁਣ। ਚਲੋ ਜੀ, ਰੈਡੀ ਹੋ ਗਿਆ ਮੋਟਰਸਾਈਕਲ। ਗੁਰਨਾਜ
ਓ ਵਾਓ,
ਹੋ ਜਾ, ਹੋ ਜਾ, ਹੌਲੀ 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 ਹੌਲੀ।
ਹੋ ਗਿਆ, ਠੀਕ ਹੈ।
ਓਏ ਚੱਲ ਜਾ। ਇਹਨੂੰ ਐਸੇ ਇਹਨੂੰ ਨੱਪੋ ਹੁਣ।
ਓ
ਉਹ ਨਹੀਂ ਚੱਲਦੇ। ਏ ਆਪੇ ਚੱਲੀ ਗਿਆ। ਉਹ ਤੋਂ ਸਰੀਆ ਅੱਗੇ ਡਿੱਗਾ ਹੋਇਆ, ਰਹਿਣ ਦੇ, ਤੋੜ ਦੇਣਾ ਤੂੰ।
ਕਿਹੜਾ ਢਿੱਲਾ ਹੋਇਆ?
ਤੂੰ ਥੋੜਾ ਚਲਾਇਆ ਬਚਪਨ ਚ।
ਉਹ ਜੀ ਕਰ ਰਿਹਾ।
ਉਤਰ ਜਾ ਹੁਣ।
ਜੀ ਕਰਨ ਡਿਆ ਤੇਰਾ।
ਆਹ ਚਲਾਈ ਨਹੀਂ ਇਹਨੇ। ਇਹਦਾ ਗੇਟ ਜ਼ਿਆਦਾ ਮੁਸ਼ਕਿਲ।
ਨਹੀਂ ਚੱਲੇ, ਉਹਨੂੰ ਚਲਾਉਣ ਦੇ। ਉਹਨੂੰ ਜਾ ਜਾ।
ਆ ਇਹਨੂੰ ਦੱਬੋ, ਇਹਨੂੰ ਦੱਬੋ, ਇਹਨੂੰ।
ਉਹਨੂੰ ਕਹਿਣਾ ਹਾਰਨ ਹੂਰਨ ਤੇ ਲਾ ਦੇ, ਇਹਨੂੰ ਪੀ ਪਾ ਤੇ ਲਾ ਦੇ।
ਮੋਟਰ ਬੈਟਰੀ ਬਹੁਤੀ ਨਹੀਂ ਤਗੜੀ ਲਾਤੀ ਜਿਹੜੀਆਂ ਸਲਿੱਪਾਂ ਮਾਰੀ ਜਾਂਦਾ।
ਉਹ ਫਰਸ਼ ਹੋ ਜਾ।
ਚੱਲ ਬਾਹਰ ਲੈ ਜਾਓ। ਹਾਂ, ਕਿੱਡਾ ਖੁਸ਼ ਆ, ਪੂਰਾ ਖੁਸ਼ ਆ ਨਾਜ। ਉਹ
ਸਿੱਧਾ ਕਰੋ, ਸਿੱਧਾ ਕਰੋ। ਉਹ ਪਾਪਾ ਨੂੰ ਮੋੜੋ, ਇਹਨੂੰ ਮੋੜੋ।
ਅਰੇ ਮੋੜਨਾ ਹੁੰਦਾ ਨਹੀਂ, ਬੜੀ ਖੁਸ਼ ਹੈ ਉਹ।
ਉਹ ਛੱਡ ਦਿੰਦੀ ਨੇ ਸਟੰਟ ਕੇ ਮਾਰਨ ਦੀ।
ਤੂੰ ਨਾ ਤੇਰਾ ਫੜ।
ਆ ਦੇਖਿਆ ਥੱਲੇ, ਦੇਖਿਆ, ਦੇਖਿਆ, ਦੇਖਿਆ। ਆਓ ਇਹਦੀ ਦੋਵੇਂ ਰੱਖ ਦੇਣੀ।
ਨਾਜ ਪੈਰ ਨਹੀਂ ਦੱਬਦਾ, ਇੱਟ ਰੱਖੀ, ਇੱਟ ਰੱਖ ਕੇ ਚਲਾਉਂਦੇ ਆ।
ਦੋਵੇਂ ਹੱਥ ਪਾ, ਦੋਵੇਂ ਹੱਥ ਪਾ।
ਮੋੜੋ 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 ਇਹਨੂੰ, ਇਹਨੂੰ ਮੋੜੋ।
ਉਹਨੂੰ ਡੋਗੀਆਂ ਨੂੰ ਡਈ ਆਖਣ ਵੀ ਆ ਜਾਓ।
ਹੋ ਗਿਆ। ਉਹ ਟੋਬਿਆਂ ਦੇ ਵੇਖਣਗੇ। ਅੱਗੇ ਵੇਖੋ, ਅੱਗੇ ਵੇਖੋ, ਅੱਗੇ ਵੇਖੋ।
ਪੂਰਾ ਖੁਸ਼ ਹੋ ਗਿਆ, ਪੂਰਾ ਖੁਸ਼ ਹੋ ਗਿਆ।
ਓ ਆ ਕੀ ਕਰਨ ਤੁਸੀਂ ਚੰਤਰ ਆ ਫੇ ਐਕਸਪ੍ਰੈਸ਼ਨ ਵੇਖੋ ਇਹਦੇ।
ਔਰੇਂਜ ਖਾਂਦੇ, ਔਰੇਂਜ ਔਰੇਂਜ ਖਾਂਦੇ ਆ।
ਓਏ,
ਖੱਟਾ ਲੱਗਾ।
ਅੱਜ ਬੜੀਆਂ ਮਸਤੀਆਂ ਕੀਤੀਆਂ ਬਾਈਕ ਤੇ, ਖੁਸ਼ ਹੋ ਗਈ ਸੀ ਇੱਕ ਵਾਰ ਤੇ ਜਦੋਂ ਆਈ ਹੈ ਨਾ ਸਵੇਰ, ਜਿਹੜਾ ਪਹਿਲੇ ਐਕਸਪ੍ਰੈਸ਼ਨ ਸੀ ਨਾ ਜਦੋਂ ਕੱਢੀ ਹੈ ਸਟੋਰ ਚੋਂ ਲਾਈ ਹੈ, ਤੇ ਉਹ ਜ਼ਿਆਦਾ ਹੀ ਵੇਖਣ ਵਾਲੇ ਸੀ ਕੁਛ, ਉੱਥੇ ਬੜੀ ਖੁਸ਼ ਹੋਈ ਸੀਗੀ ਇਹ।
ਹਾਂ,
ਤੇ
ਸਾਰਿਆਂ ਨੂੰ ਚਾਅ ਹੁੰਦਾ, ਸਾਨੂੰ ਵੀ ਏਦਾਂ ਬਚਪਨ 'ਚ ਚਾਅ ਹੁੰਦਾ ਹੁੰਦਾ ਸੀ।
ਹਾਂ, ਬਿਲਕੁਲ ਬਿਲਕੁਲ। ਤੇ ਚੀਜ਼ਾਂ ਵੈਸੇ ਇਦਾਂ ਜਿਹੜੀਆਂ ਰੱਖੀਆਂ ਹੁੰਦੀਆਂ, ਪਹਿਲਾਂ ਸੋਚ ਲੈਣਾ ਚਾਹੀਦਾ ਜੇ ਉਹ ਯੂਜ਼ ਹੁੰਦੀਆਂ ਤੇ ਪੈਸੇ ਐਵੇਂ ਵੇਸਟ ਨਹੀਂ ਕਰਨੇ ਚਾਹੀਦੇ, ਉਹੀ ਕਿਸੇ ਹੋਰ ਕੰਮ ਤੇ ਲਾ ਸਕਦੇ ਆ ਆਪਾਂ, ਬੱਚਿਆਂ ਵਾਸਤੇ ਹੀ ਭਾਵੇਂ ਲਾਈਏ। ਤੇ ਉਹਦੇ ਨਾਲ ਇਹ ਹੋਇਆ ਕਿ ਅੰਗਦ ਨੂੰ ਵੀ ਖੁਸ਼ੀ ਮਿਲੀ ਹੈ ਨਾ ਕਿ ਉਹਦੀ ਬਾਈਕ ਯੂਜ਼ ਚ ਆਈ ਹੈ, ਹਨਾ?
ਜੀ, ਬਿਲਕੁਲ ਬਿਲਕੁਲ।
ਤੇ ਮੇਰਾ ਆਈਡੀਆ ਸਹੀ ਨਾ?
ਹਾਂ, ਬਿਲਕੁਲ ਸਹੀ।
ਹਾਂ, ਬਸ ਹੁਣ ਇੱਕ ਹੈ ਕਿ ਇਹ ਉਹਦੇ ਪੀ ਪੀ ਵਜਾ ਕੇ ਵੇਖਣ ਦੀ ਹੈ, ਪੀ ਵੱਜਣ ਨਹੀਂ ਡੇ ਕਿਉਂਕਿ ਉਹਨੋਂ ਦੀ ਵਾਇਰਿੰਗ ਹੀ ਨਹੀਂ ਕੀਤੀ ਇਲੈਕਟ੍ਰੀਸ਼ੀਅਨ ਨੇ, ਤੇ ਉਹ ਅੰਗਦ ਕਹਿ ਰਿਹਾ ਕਿ ਮੈਂ ਕਰਕੇ ਦਾਂਗਾ ਇਹਨੂੰ।
ਔਰ
ਤੇ ਦੇਖਦੇ ਹਾਂ ਵੀਰ ਜੀ ਦੀ ਕਿੱਥੋਂ ਤੱਕ ਕੰਮ ਕਰਦੀ ਹੈ ਇੰਜੀਨੀਅਰਿੰਗ।
ਹਾਂ, ਸਹੀ ਗੱਲ ਹੈ।
ਤੇ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਕਰ ਦਿਓ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਆਂ ਕੱਲ ਇੱਕ ਨਵੇਂ ਬਲੌਗ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, bye bye.
Bye bye.
Bye ਕਰ ਦਿਓ, ਬਾਏ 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 ਬਾਏ।